Hallelujah. In the name of Jesus. ਆਮੀਨ। ਪਵਿੱਤਰ ਬਾਈਬਲ ਦੇ ਵਿੱਚੋਂ ਅੱਜ ਦਾ ਵਚਨ ਅਸੀਂ ਲਵਾਂਗੇ Zaboor Di Pothi. ਜੇ ਅਸੀਂ ਦੇਖੀਏ, ਇੱਥੇ ਲਿਖਿਆ ਕਿ Zaboor Di Pothi, ਇੰਗਲਿਸ਼ ਵਿੱਚ ਇਸ ਨੂੰ ਦੇਖਾਂਗੇ ਸਾਲਮਸ। ਇਹਦਾ ਵਚਨ ਅਸੀਂ ਲਵਾਂਗੇ ਤੀਹ ਦੀ ਆਇਤ ਲਵਾਂਗੇ ਪੰਜ। ਇਹ ਵਚਨ ਸਾਨੂੰ ਕੀ ਕਹਿੰਦਾ ਹੈ? ਇਹ ਲਿਖਿਆ ਹੈ ਕਿ ਉਸ ਦਾ ਕ੍ਰੋਧ ਪਲ ਭਰ ਦਾ ਹੈ, ਪਰ ਉਹਦੀ ਕਿਰਪਾ ਜੀਵਨ ਭਰ ਦੀ ਹੈ। ਭਾਵੇਂ ਰੋਣਾ ਰਾਤ ਨੂੰ ਟਿਕੇ, ਪਰ ਸਵੇਰ ਨੂੰ ਜੈ ਜੈਕਾਰ ਹੋਵੇਗੀ। ਹੁਣ ਇੱਥੋਂ ਅਸੀਂ ਕੀ ਸਮਝਦੇ ਹਾਂ? ਇਹ ਵਚਨ ਜਿਹੜਾ ਹੈ, ਇਹ ਦਾਊਦ ਨੇ ਇੱਕ ਭਜਨ ਗਾਇਆ ਸੀਗਾ। ਇੱਥੇ ਆਪਾਂ ਦੇਖ ਵੀ ਸਕਦੇ ਹਾਂ ਕਿ ਲਿਖਿਆ ਕਿ ਇੱਕ ਭਜਨ ਦਾਊਦ ਦੇ ਭਵਨ ਦੀ ਚੱਠ ਲਈ। ਦਾਊਦ ਦੇ ਭਵਨ ਦੇ, ਜਿਹੜੇ ਦਾਊਦ ਨੇ ਭਵਨ ਬਣਾਉਣਾ ਸੀ, ਉਹਦੇ ਵਾਸਤੇ, ਉਹਦੀ ਚੱਠ ਵਾਸਤੇ ਇੱਕ ਉੱਥੇ ਭਜਨ ਗਾਇਆ ਸੀ ਦਾਊਦ ਨੇ। ਉਹਦੇ ਵਿੱਚ ਉਹਨੇ ਲਿਖਿਆ ਸੀ ਕਿ ਪ੍ਰਭੂ ਯਿਸੂ ਦਾ ਜਿਹੜਾ ਕ੍ਰੋਧ ਹੈ, ਜਿਹੜਾ ਗੁੱਸਾ ਹੈ ਜਾਂ ਬੁਰਾ ਸਮਾਂ ਜਦੋਂ ਸਾਡੇ 'ਤੇ ਆਉਂਦਾ ਹੈ, ਤਾਂ ਅਸੀਂ ਕਹਿੰਦੇ ਕਿ ਪਰਮਾਤਮਾ ਨੇ ਸਾਨੂੰ ਬੁ- ਬੁਰਾ ਸਮਾਂ ਦੇ ਦਿੱਤਾ, ਸਾਡਾ ਵਿਸ਼ਵਾਸ ਡੋਲਣ ਲੱਗ ਪੈਂਦਾ। ਉਸ ਅਵਿਸ਼ਵਾਸ ਦੇ ਸਮੇਂ ਦੇ ਵਿੱਚ ਜਦੋਂ ਸਾਡਾ ਵਿਸ਼ਵਾਸ ਡੋਲਦਾ ਹੈ, ਤਾਂ ਅਸੀਂ ਇਸ ਵਚਨ ਨੂੰ ਜੇ ਪੜ੍ਹਦੇ ਹਾਂ ਤਾਂ ਸਾਨੂੰ ਸਾਡਾ ਵਿਸ਼ਵਾਸ ਕਾਇਮ ਹੋ ਜਾਂਦਾ, ਸਾਨੂੰ ਵਿਸ਼ਵਾਸ 'ਚ ਸ਼ਕਤੀ ਮਿਲਦੀ ਹੈ ਕਿ ਸਾਡਾ ਵਿਸ਼ਵਾਸ ਡੋਲੇ ਨਾ, ਮਾਫ ਕਰਨਾ। ਤੇ ਉਦੋਂ ਅਸੀਂ ਇਹ ਵਚਨ ਪੜ੍ਹ ਸਕਦੇ ਹਾਂ। ਅਸੀਂ ਪ੍ਰਭੂ ਅੱਗੇ ਇਹ ਵਚਨ ਰੱਖ ਕੇ ਅਸੀਂ ਪ੍ਰਾਰਥਨਾ ਕਰ ਸਕਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਮੇਰੇ ਖੁਦਾਵੰਦ, ਤੇਰੇ ਵਚਨ ਦੇ ਵਿੱਚ ਲਿਖਿਆ ਹੈ ਕਿ ਤੇਰਾ ਕ੍ਰੋਧ ਪਲ ਭਰ ਦਾ ਹੈ, ਬੁਰਾ ਸਮਾਂ ਜੋ ਸਾਡੇ ਤੇ ਹੁੰਦਾ ਹੈ ਉਹ ਥੋੜ੍ਹੇ ਸਮੇਂ ਲਈ ਹੁੰਦਾ ਹੈ, ਪਰ ਜਿਹੜੀ ਤੇਰੀ ਕਿਰਪਾ ਹੈ ਉਹ ਜੀਵਨ ਭਰ ਦੀ ਹੈ, ਉਹ ਸਦਾ ਵਾਸਤੇ ਹੁੰਦੀ ਹੈ। ਤੇ ਰੋਣਾ ਰਾਤ ਭਰ ਟਿਕ ਸਕਦਾ, ਮਤਲਬ ਥੋੜ੍ਹੇ ਸਮੇਂ ਲਈ ਅਸੀਂ ਦੁਖੀ ਹੋ ਸਕਦੇ ਹਾਂ, ਅਸੀਂ ਪਰੇਸ਼ਾਨ ਹੋ ਸਕਦੇ ਹਾਂ, ਬੁਰਾ ਸਮਾਂ ਸਾਡੇ 'ਤੇ ਆ ਸਕਦਾ ਹੈ, ਪਰ ਜਦੋਂ ਉਸ ਬੁਰੇ ਸਮੇਂ ਚੋਂ ਨਿਕਲਾਂਗੇ, ਸਵੇਰ ਹੋਊਗੀ, ਉਸ ਟਾਈਮ ਸਾਨੂੰ ਪ੍ਰਭੂ ਯਿਸੂ ਮਸੀਹ ਦੀ ਸ਼ਾਂਤੀ ਤੇ ਉਲਾਸ, ਉਹ ਜੋ ਜੈ ਜੈਕਾਰ ਇੱਥੇ ਲਿਖਿਆ ਨਾ, ਜੋ ਜੈ ਜੈਕਾਰ ਹੋਵੇਗੀ, ਮਤਲਬ ਸਾਡੀ ਇੰਨੀ।
ਇਸ ਲਈ ਅਸੀਂ ਪ੍ਰਾਰਥਨਾ ਵੀ ਜ਼ਰੂਰ ਕਰਾਂਗੇ। ਤੇ ਆਓ ਸਾਰੇ ਆਪਾਂ ਅੱਖਾਂ ਬੰਦ ਕਰਦੇ ਹਾਂ ਤੇ ਪ੍ਰਭੂ ਯਿਸੂ ਮਸੀਹ ਲਈ ਉਹਨਾਂ ਦੇ ਚਰਨਾਂ ਦੇ ਵਿੱਚ ਅਸੀਂ ਇੱਕ ਪ੍ਰਾਰਥਨਾ ਵੀ ਕਰਦੇ ਹਾਂ।
ਹੇ ਮੇਰੇ ਪਿਤਾ ਪਰਮੇਸ਼ਵਰ, ਪ੍ਰਭੂ ਯਿਸੂ ਨਾਸਰੀ ਮੇਰੇ ਖੁਦਾਵੰਦ, ਭਾਵੇਂ ਮੈਨੂੰ ਕੁਝ ਹਨੇਰੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਮੈਂ ਤੁਹਾਡੇ ਵਾਅਦਿਆਂ ਨੂੰ ਮਜ਼ਬੂਤੀ ਨਾਲ ਫੜੀ ਰੱਖਦਾ ਹਾਂ। ਹੇ ਮੇਰੇ ਪਿਤਾ ਪਰਮੇਸ਼ਰ, ਮੇਰਾ ਵਿਸ਼ਵਾਸ ਇਸ ਬੁਰੇ ਸਮੇਂ ਦੇ ਵਿੱਚ ਵੀ ਡੋਲਣ ਨਾ ਦਿਓ। ਮੈਨੂੰ ਅਜਿਹੀ ਸ਼ਕਤੀ, ਮੈਨੂੰ ਅਜਿਹਾ ਬਲ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ। ਤੂੰ ਆਪਣੇ ਵਚਨ ਪ੍ਰਤੀ ਪਰਮੇਸ਼ਵਰ ਸੱਚਾ ਹੈ ਅਤੇ ਤੇਰਾ ਵਚਨ ਕਹਿੰਦਾ ਹੈ ਕਿ ਤੂੰ ਮੇਰੇ ਹੰਝੂਆਂ ਨੂੰ ਖੁਸ਼ੀ ਵਿੱਚ ਬਦਲ ਦੇਵੇਂਗਾ। ਹੇ ਮੇਰੇ ਪਰਮੇਸ਼ਵਰ, ਮੈਨੂੰ ਤੇਰੇ ਵਿੱਚ ਅਤੇ ਤੇਰੇ ਸਮੇਂ ਵਿੱਚ ਭਰੋਸਾ ਹੈ। ਮੇਰੇ ਪਿਤਾ ਪਰਮੇਸ਼ਵਰ, ਮੈਨੂੰ ਹਜੇ ਰੋਸ਼ਨੀ ਦਿਖਾਈ ਨਹੀਂ ਦੇ ਸਕਦੀ ਪਰਮੇਸ਼ਵਰ, ਪਰ ਆਉਣ ਵਾਲੇ ਸਮੇਂ ਵਿੱਚ ਮੈਨੂੰ ਉਮੀਦ ਹੈ। ਸੋ ਮੇਰੇ ਪਿਤਾ ਪਰਮੇਸ਼ਵਰ, ਮੇਰੇ ਇਸ ਬੁਰੇ ਸਮੇਂ ਦੇ ਵਿੱਚ ਮੇਰੀ ਮੇਰੇ ਵਿਸ਼ਵਾਸ ਨੂੰ ਬਣਾ ਕੇ ਰੱਖੋ ਪਰਮੇਸ਼ਵਰ। ਮੈਨੂੰ ਬਲ ਬਖਸ਼ੋ ਕਿ ਮੇਰਾ ਵਿਸ਼ਵਾਸ ਨਾ ਡੋਲੇ ਪਰਮੇਸ਼ਵਰ, ਅਤੇ ਮੇਰੀ ਉਮੀਦ ਨੂੰ ਜਗਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਵਰ, ਪ੍ਰਭੂ ਯਿਸੂ ਨਾਸਰੀ ਮੇਰੇ ਖੁਦਾਵੰਦ।
ਮੇਰੀ ਪ੍ਰਾਰਥਨਾ ਦੇ ਵਿੱਚ ਅਸਰ ਪਾਉਣਾ ਪਰਮੇਸ਼ਰ, ਮੇਰੀ ਬੇਨਤੀਆਂ ਨੂੰ ਨੇੜੇ ਹੋ ਕੇ ਸੁਣਨਾ ਪਰਮੇਸ਼ਰ। In the name of Jesus, ਪ੍ਰਭੂ ਯਿਸੂ ਮਸੀਹ ਨਾਸਰੀ ਦੇ ਨਾਮ ਦੇ ਵਿੱਚ, ਆਮੀਨ, ਆਮੀਨ, ਆਮੀਨ। ਹਾਲੇਲੂਇਆ।